ਲਿਖਿਆ ਜੇ ਜਿਹੜੇ ਲੋਕ ਪਰਮੇਸ਼ਵਰ ਦਾ ਡਰ ਰੱਖ ਕੇ, ਪਰਮੇਸ਼ਵਰ ਦਾ ਭੈ, ਪਰਮੇਸ਼ਵਰ ਦਾ ਡਰ ਜਿਨ੍ਹਾਂ ਦੇ ਜੀਵਨ ਦੇ ਵਿੱਚ ਹੁੰਦਾ ਹੈ, ਪਰਮੇਸ਼ਵਰ ਦਾ ਕਲਾਮ ਜਿਨ੍ਹਾਂ ਦੇ ਜੀਵਨ ਦੇ ਵਿੱਚ ਹੈ, ਪਰਮੇਸ਼ਵਰ ਦਾ ਵਚਨ ਜਿਨ੍ਹਾਂ ਦੇ ਜੀਵਨ ਦੇ ਵਿੱਚ ਹੈ, ਜਿਹੜੇ ਸਮਝਦੇ ਨੇ ਅਗਰ ਤੂੰ ਚਾਹਵੇਂ ਤੇ ਮੇਰੇ ਉੱਤੇ ਪ੍ਰਭੂ ਦਇਆ ਕਰ ਸਕਦਾ, ਜੇਕਰ ਤੂੰ ਚਾਹਵੇਂ ਤਾਂ ਮੈਨੂੰ ਚੰਗਾ ਕਰ ਸਕਦਾ, ਜੇਕਰ ਤੂੰ ਚਾਹਵੇਂ ਤੇ ਮੈਨੂੰ ਸ਼ੁੱਧ ਕਰ ਸਕਦਾ। ਜਿਨ੍ਹਾਂ ਲੋਕਾਂ ਨੂੰ ਪਰਮੇਸ਼ਵਰ ਦੀ ਅਹਿਮੀਅਤ ਦਾ ਪਤਾ ਆ, ਜਿਨ੍ਹਾਂ ਲੋਕਾਂ ਨੂੰ ਪਰਮੇਸ਼ਵਰ ਦੀ ਤਾਕਤ ਦਾ ਅੰਦਾਜ਼ਾ ਹੈ, ਜਿਹੜੇ ਲੋਕ ਉਹਦੀ ਤਾਕਤ ਨੂੰ, ਉਹਦੀ ਸਾਮਰਥ ਨੂੰ ਜਾਣਦੇ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਮੇਰੀ ਸ਼ਿਫਾ ਯਿਸੂ ਮਸੀਹ ਦੇ ਕੋਲ ਹੈ, ਜਿਨ੍ਹਾਂ ਨੂੰ ਪਤਾ ਹੈ ਕਿ ਮੇਰੀ ਚੰਗਿਆਈ ਯਿਸੂ ਮਸੀਹ ਦੇ ਕੋਲ ਹੈ, ਜਿਨ੍ਹਾਂ ਨੂੰ ਪਤਾ ਹੈ ਕਿ ਮੇਰਾ ਛੁਟਕਾਰਾ ਯਿਸੂ ਮਸੀਹ ਦੇ ਕੋਲ ਹੈ, ਮੇਰੀ ਆਜ਼ਾਦੀ ਯਿਸੂ ਮਸੀਹ ਦੇ ਕੋਲ ਹੈ, ਮੇਰੀ ਮਾਫੀ ਯਿਸੂ ਮਸੀਹ ਦੇ ਕੋਲ ਹੈ। ਉਹ ਜਦੋਂ ਦਿਲ ਤੋਂ ਇਨਸਾਨ ਹਾੜੇ ਪਾਉਂਦਾ ਹੈ, ਜਦੋਂ ਦਿਲ ਤੋਂ ਇਨਸਾਨ ਦੁਹਾਈ ਦਿੰਦਾ ਹੈ, ਉਹਦੀ ਦੁਹਾਈ ਪਰਮੇਸ਼ਵਰ ਦੇ ਕੰਨਾਂ ਤੱਕ ਪਹੁੰਚਦੀ ਹੈ। ਜਿਹੜਾ ਇਨਸਾਨ ਸਿਰਫ ਇੱਥੋਂ ਤੱਕ ਦੁਹਾਈ ਦਿੰਦਾ ਹੈ ਨਾ ਕਿ ਸ਼ਿਫਾ ਦੀ ਜ਼ਰੂਰਤ ਹੈ, ਸਿਰਫ ਸਾਨੂੰ ਸਿਰਫ ਚੰਗਿਆਈ ਦੀ ਜ਼ਰੂਰਤ ਹੈ, ਸਾਨੂੰ ਸਿਰਫ ਇੱਕ ਆਜ਼ਾਦੀ ਦੀ ਜ਼ਰੂਰਤ ਹੈ, ਛੁਟਕਾਰਾ ਮਿਲੇ, ਅਸੀਂ ਤਾਂ ਓਨਾ ਚਿਰ ਤੱਕ ਚਰਚ ਆਉਣਾ ਹੈ ਜਿੰਨਾ ਚਿਰ ਤੱਕ ਸਾਨੂੰ ਸ਼ਿਫਾ ਨਹੀਂ ਮਿਲਦੀ। ਅਸੀਂ ਤਾਂ ਓਨਾ ਚਿਰ ਤੱਕ ਚਰਚ ਅਟੈਂਡ ਕਰਨਾ ਹੈ ਜਿੰਨਾ ਚਿਰ ਤੱਕ ਸਾਨੂੰ ਛੁਟਕਾਰਾ ਨਹੀਂ ਮਿਲਿਆ। ਉਹ ਲੋਕ ਛੁਟਕਾਰਾ ਨਹੀਂ ਪਾਉਣਗੇ, ਉਹ ਲੋਕ ਆਜ਼ਾਦੀ ਨਹੀਂ ਪਾਉਣਗੇ, ਉਹ ਲੋਕ ਸ਼ਿਫਾ ਨਹੀਂ ਲੈਣਗੇ, ਕਿਉਂਕਿ ਉਹ ਇਨਸਾਨ ਸੋਚਦਾ, ਉਹਨੇ ਆਪਣੇ ਅੰਦਰ ਯੋਜਨਾ ਬਣਾ ਕੇ ਰੱਖੀ ਹੈ, ਚਲੋ ਜਿੰਨਾ ਚਿਰ ਤੱਕ ਸਾਡਾ ਬੱਚਾ ਚੰਗਾ ਨਹੀਂ ਹੁੰਦਾ ਓਨਾ ਚਿਰ ਤੱਕ ਤੇ ਸਾਨੂੰ ਜਾਣਾ ਹੀ ਪੈਣਾ ਹੈ, ਜਿੰਨਾ ਚਿਰ ਤੱਕ ਸਾਡੀ ਬੱਚੀ ਚੰਗੀ ਨਹੀਂ ਹੁੰਦੀ ਓਨਾ ਚਿਰ ਤੱਕ ਤਾਂ ਸਾਨੂੰ ਜਾਣਾ ਹੀ ਪੈਣਾ ਹੈ। ਉਹ ਕਿਸੇ ਨਾਲ ਸ਼ੇਅਰ ਨਹੀਂ, ਕਿਸੇ ਨੂੰ ਦੱਸਦਾ ਨਹੀਂ, ਉਹ ਮਨ 'ਚ ਰੱਖਦਾ ਹੈ, ਪਰ ਉਹ ਇਹ ਨਹੀਂ ਜਾਣਦਾ ਕਿ ਪਰਮੇਸ਼ਵਰ ਦਿਲਾਂ ਤੇ ਗੁਰਦਿਆਂ ਨੂੰ ਜਾਣਦਾ ਹੈ, ਉਹਦਾ ਨਾਮ ਯੀਸ਼ੂ ਮਸੀਹ ਹੈ।